ਡਾਕਟਰ ਗੁਰਪਾਲ, ਬਹੁਤ ਸਾਰਿਆਂ ਨੇ ਅ, ਪੁੱਛਿਆ ਜੇ, ਜੋ ਸਾਨੂੰ ਪਿਆਰ ਕਰਦੇ ਨੇ, ਚਾਹੁੰਦੇ ਨੇ ਕਿ ਦੱਸੋ ਗਰਮੀਆਂ ਦੇ ਵਿੱਚ ਅੱਜ ਕੱਲ੍ਹ, ਕਿਉਂਕਿ ਬਹੁਤ ਤਗੜੀ ਗਰਮੀ ਚੱਲ ਰਹੀ ਹੈ, ਦੱਸੋ ਨਾ ਕਿ ਅਸੀਂ ਕਿਹੜੇ ਲੱਛਣ ਨੇ ਜਿਹੜੇ ਸਾਨੂੰ ਪਤਾ ਲੱਗੇ ਗਰਮੀ ਲੱਗ ਚੁੱਕੀ ਹੈ ਤੇ ਕੀ ਇਲਾਜ ਕਰੀਏ।
ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ ਤੇ ਨਾਲ ਦੀ ਨਾਲ ਅਜੇ ਮੀਂਹ ਦੇ ਕੋਈ ਅਸਾਰ ਨਹੀਂ। ਤੋ ਖਾਸ ਕਰ ਉਹ ਲੋਕ ਜਿਹੜੇ ਥੋੜ੍ਹੇ ਜਿਹੇ ਵਡੇਰੀ ਉਮਰ ਦੇ ਨੇ ਜਾਂ ਕੁਝ ਦਵਾਈਆਂ ਲੈ ਰਹੇ ਨੇ, ਖਾਸ ਕਰ ਜੇ ਕੋਈ ਸਾਈਕੈਟਰਿਕ ਬਿਮਾਰੀ ਲਈ, ਉਹਨਾਂ ਨੂੰ ਇਸ ਟਾਈਮ ਦੇ ਵਿੱਚ ਬਹੁਤ ਖਤਰਾ ਹੁੰਦਾ ਹੈ ਹੀਟ ਦੇ, ਐਕਸਟਰੀਮ ਹੀਟ ਦਾ। ਸੋ ਅਸੀਂ ਜਿਹੜੇ ਦੋ ਤਿੰਨ ਖਾਸ ਬਿਮਾਰੀਆਂ ਕਹਿੰਦੇ ਆ, ਇੱਕ ਨੂੰ ਅਸੀਂ ਕਹਿੰਦੇ ਹੀਟ ਕ੍ਰੈਂਪਸ। ਉਹ ਜਦ ਅਸੀਂ ਬਾਹਰ ਗਰਮੀ ਜਾਈਏ, ਪਸੀਨਾ ਇੱਕਦਮ ਬਹੁਤ ਜ਼ਿਆਦਾ ਆ ਜਾਂਦਾ ਹੈ ਤੇ ਸਰੀਰ ਦੇ ਵਿੱਚੋਂ ਨਮਕ ਦੀ ਕਮੀ ਹੋ ਜਾਂਦੀ ਹੈ, ਸੋ ਮਸਲਸ ਦੇ ਵਿੱਚ ਕ੍ਰੈਂਪਿੰਗ ਹੋ ਜਾਂਦੀ ਹੈ ਤੇ ਕੜਵੱਲ ਪੈਣ ਲੱਗ ਜਾਂਦੇ ਨੇ, ਇਹਨੂੰ ਹੀਟ ਕ੍ਰੈਂਪਸ ਕਹਿੰਦੇ ਨੇ।
ਅ, ਇੱਕ ਮਜ਼ੇਦਾਰ ਤੁਹਾਨੂੰ ਨੁਕਤਾ ਦੱਸਾਂ, ਜੋ ਆਮ ਲੋਕ ਪਹੁੰਚਦੇ ਨੇ, ਪੁੱਛਦੇ ਵੀ ਨੇ ਕਿ ਦੋ ਕੁਝ ਗੱਲਾਂ ਲ- ਬੋਲਦੇ ਨੇ ਡਾਕਟਰ ਕਿ ਹੀਟ ਐਗਜ਼ੌਸ਼ਨ ਜਾਂ ਹੀਟ ਸਟ੍ਰੋਕ।
ਬਿਲਕੁਲ।
ਤੁਸੀਂ ਥੋੜਾ ਜਿਹਾ ਉਹਦੇ ਬਾਰੇ ਵੀ ਦੱਸ ਦਿਓ। ਕਿ
ਹਾਂ ਇਹ ਬਿਲਕੁਲ ਬਹੁਤ ਹੀ ਵਧੀਆ ਸਵਾਲ ਤੁਸੀਂ ਪੁੱਛਿਆ ਹਰਸ਼ਿੰਦਰ, ਕਿ ਹੀਟ ਐਗਜ਼ੌਸ਼ਨ ਦਾ ਮਤਲਬ ਹੈ ਕਿ ਜਦੋਂ ਇੱਕਦਮ ਥਕਾਵਟ ਇਸ ਤਰ੍ਹਾਂ ਆਉਣ ਲੱਗ ਜਾਂਦਾ ਵੀ ਚੱਕਰ ਆਉਣ ਲੱਗ ਗਏ ਤੇ ਘਬਰਾਹਟ ਹੋ ਗਈ, ਮਰੀਜ਼ ਕਈ ਵਾਰੀ ਡਿੱਗ ਜਾਂਦੇ ਨੇ ਤੇ ਬੁਖਾਰ ਬਹੁਤ ਜ਼ਿਆਦਾ ਹੁੰਦਾ, ਪਾਣੀ ਦੀ ਸਰੀਰ ਦੇ ਵਿੱਚੋਂ ਕਮੀ ਹੋ ਜਾਂਦੀ ਹੈ। ਪਰ ਨਾਲ ਦੀ ਨਾਲ ਇੱਕ ਬੜਾ ਸੀਰੀਅਸ ਬਿਮਾਰੀ ਹੈ ਜਿਹਨੂੰ ਅਸੀਂ ਹੀਟ ਸਟ੍ਰੋਕ ਕਹਿੰਦੇ ਹਾਂ। ਉਹਦੇ ਵਿੱਚ ਜਿੱਥੇ ਟੈਂਪਰੇਚਰ ਸਰੀਰ ਦਾ ਇੱਕ ਸੌ ਚਾਰ ਡਿਗਰੀ ਤੋਂ ਉੱਪਰ ਚਲਾ ਜਾਂਦਾ, ਪਰ ਨਾਲ ਦੀ ਨਾਲ ਕਨਫਿਊਜ਼ਨ, ਡਿਸਓਰੀਐਂਟੇਸ਼ਨ, ਮਰੀਜ਼ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕੀ ਕਰ ਰਿਹਾ ਹਾਂ, ਤੇ ਕਈ ਵਾਰ ਬਿਮਾਰੀ ਇੰਨੀ ਵੱਧ ਜਾਂਦੀ ਹੈ ਕਿ ਬੇਹੋਸ਼ੀ ਦੀ ਹਾਲਤ ਤੱਕ ਚਲੀ ਜਾਂਦੀ ਹੈ। ਸੋ ਕਈ ਵਾਰ ਗੁਰਦੇ ਡੈਮੇਜ ਹੋ ਜਾਣੇ, ਲੰਗਸ ਡੈਮੇਜ ਹੋ ਜਾਣੇ, ਦੌਰੇ ਪੈ ਜਾਣੇ, ਤੇ ਕਈ ਵਾਰੀ ਗਰਮੀ ਜਿਵੇਂ ਸਰੀਰ ਨੂੰ ਗਰਮੀ ਲੱਗ ਗਈ ਤੇ ਇਹ ਕਹਿਣਾ ਸ਼ੁਰੂ ਕਰ ਦੇਣਾ ਕਿ ਜੀ ਉਹ ਆਵਾ ਤਾਵਾ ਬੋਲਣ ਲੱਗ ਗਿਆ, ਸੋ ਗਰਮੀ ਸਿਰ ਨੂੰ ਚੜ੍ਹ ਜਾਣੀ, ਇਹਨੂੰ ਅਸੀਂ ਹੀਟ ਸਟ੍ਰੋਕ। ਖਾਸ ਕਰ ਉਹਨਾਂ ਦੇ ਵਿੱਚ ਜਿਹੜੇ ਕਿ ਨਾ ਬੰਦੇ ਜਿਹੜੇ ਆਪਣੇ ਪੇਂਡੂ ਰੋਜ਼ ਪਿੰਡਾਂ 'ਚ ਖੇਤ 'ਚ ਕੰਮ ਕਰਦੇ ਨੇ, ਉਹਨਾਂ ਨੂੰ ਐਗ- ਉਹਨਾਂ ਦੇ ਬਾਡੀ ਐਕਲੇਮਟਾਈਜ਼ਡ ਹੁੰਦਾ। ਪਰ ਜੇ ਕੋਈ ਮ, ਬੱਚਾ ਕੋਈ ਜਿਹੜਾ ਨਹੀਂ ਬਾਹਰ ਜਾ ਰਿਹਾ, ਬੱਚੇ ਛੋਟੇ ਛੋਟੇ ਦੁਪਹਿਰ ਨੂੰ ਖੇਡਣ ਤੁਰ ਜਾਂਦੇ ਨੇ, ਕੋਈ ਕਿਸੇ ਨੂੰ ਅੱਜ ਕੱਲ੍ਹ ਜਿਮਿੰਗ ਜਾਣ ਦਾ ਸ਼ੌਕ ਹੈ, ਬਹੁਤੀ ਗਰਮੀ ਦੇ ਵਿੱਚ ਜਿਮਿੰਗ ਕਰ ਲਈ ਜਾਂ ਮ, ਠੀਕ ਤਰ੍ਹਾਂ ਨਾਲ ਹਾਈਡਰੇਸ਼ਨ ਨਹੀਂ ਕੀਤੀ, ਤੇ ਉਹਨਾਂ ਨੂੰ ਇਹ ਸਿੰਪਟਮ ਹੋ ਜਾਣੇ ਨੇ।
ਫਿਰ ਹਰ ਬੰਦਾ ਹੀ ਦੌੜ ਕੇ ਹਸਪਤਾਲ ਪਹੁੰਚੇ ਡਾਕਟਰਾਂ ਦੇ ਕੋਲ, ਜਾਂ ਕੁਛ ਘਰੇਲੂ ਨੁਸਖਾ, ਕੋਈ ਤਰੀਕਾ ਜਿਵੇਂ ਉਹ ਘਰ ਵੀ ਆਪਣਾ ਪਾਣੀ ਪੂਰਾ ਕਰ ਸਕਦਾ?
ਹਾਂ ਬਿਲਕੁਲ ਜੀ, ਬਹੁਤ ਵਧੀਆ। ਤੇ ਸਭ ਪਹਿਲਾਂ ਦੇਖੋ, ਜ਼ਰੂਰੀ ਕੰਮ ਤਾਂ ਇਹੀ ਹੈ ਕਿ ਪਾਣੀ ਪੂਰਾ ਕੀਤਾ ਜਾਏ। ਸੋ ਸਿੰਪਲ ਆਪਾਂ ਪਾਣੀ ਨਹੀਂ ਪੀਣਾ ਹੈਗਾ, ਫੋਕਾ ਪਾਣੀ ਨਹੀਂ ਪੀਣਾ, ਇੱਕ ਓਰਲ ਰੀਹਾਈਡਰੇਸ਼ਨ ਸੋਲੂਸ਼ਨ, ਕਿਉਂਕਿ ਕਮੀ ਕੀ ਹੋਣੀ ਹੈ, ਇੱਕ ਸੋਡੀਅਮ ਦੀ ਤੇ ਇੱਕ ਪੋਟਾਸ਼ੀਅਮ ਦੀ।
ਤਾਂ ਉਹਨੂੰ ਸਿੰਪਲ ਜਿਹਾ ਇੱਕ ਤਰੀਕਾ, ਜਿਹਨੂੰ ਅਸੀਂ ਦੇਸੀ ਭਾਸ਼ਾ 'ਚ ਨਿੰਬੂ ਪਾਣੀ, ਸਕੰਜਵੀ ਕਹਿੰਦੇ ਆ, ਉਸ ਤੋਂ ਵਧੀਆ ਕੋਈ ਚੀਜ਼ ਨਹੀਂ। ਬਜ਼ਾਰੀ ਚੀਜ਼ਾਂ, ਬਜ਼ਾਰੀ ਓ ਆਰ ਐਸ ਸੋਲੂਸ਼ਨ ਲੈਣ ਦੀ ਬਜਾਏ ਘਰੇ ਬਣਾ ਲਓ। ਇੱਕ ਲੀਟਰ ਸਾਫ਼ ਪਾਣੀ ਲੈ ਲਓ, ਉਹ 'ਚ ਅੱਧਾ ਚਮਚ ਲੂਣ ਪਾ ਲਓ, ਛੇ ਚਮਚ ਖੰਡ ਦੇ ਪਾ ਲਓ ਵੱਡੇ, ਤੇ ਇੱਕ ਪਾ ਲਓ ਨਿੰਬੂ, ਤੇ ਬਣ ਗਿਆ ਜੀ ਤੁਹਾਡਾ ਓ ਆਰ ਐਸ ਸੋਲੂਸ਼ਨ। ਇਹਨੂੰ ਪੀਓ ਤੇ ਤੰਦਰੁਸਤ।
ਉਹਨੇ ਗਟਾਗਟ ਪੀਣਾ ਜੇ ਕਿ ਇੱਕ ਇੱਕ ਘੁੱਟ ਕਰਕੇ, ਜ਼ਰੂਰ ਦੱਸ ਦਿਓ।
ਬਿਲਕੁਲ ਬਿਲਕੁਲ ਹੌਲੀ ਹੌਲੀ ਪੀਣਾ, ਤੇ ਆਪਾਂ ਜੇ ਗਟਾਗਟ ਪੀਤਾ ਉਹਦਾ ਵੀ ਕੋਈ ਫਾਇਦਾ ਨਹੀਂ ਹੋਣਾ। ਪਰ ਨਾਲ ਦੀ ਨਾਲ ਮੈਂ ਦੱਸਾਂ, ਜਿਹੜੇ ਐਡ ਦੇ ਵਿੱਚ ਆਉਂਦੇ ਨੇ ਨਾ ਵੀ ਆਹ ਗਲੂਕੋਜ਼ ਸੋਲੂਸ਼ਨ ਪੀ ਲਓ ਜੀ, ਇੰਸਟੈਂਟ ਤਾਕਤ ਹੋਏਗੀ, ਉਹਦਾ ਨੁਕਸਾਨ ਹੀ ਹੋਣਾ, ਫਾਇਦਾ ਨਹੀਂ ਹੋਣਾ। ਤੇ ਕੋਲਡ ਡਰਿੰਕ ਬਿਲਕੁਲ ਨਹੀਂ ਲੈਣੇ।
ਬਿਲਕੁਲ। ਇੱਕ ਬਹੁਤ ਜ਼ਿਆਦਾ ਅੱਜ ਕੱਲ੍ਹ ਰੁਝਾਨ ਜੇ ਤੁਸੀਂ ਦੇਖਦੇ ਹੋਵੋਗੇ ਕੋਕੋਨਟ ਵਾਟਰ, ਕੀ ਉਹ ਅਸੀਂ ਲੈਣਾ ਹੈ, ਸੋ ਉਹ ਖੋਪੇ ਬਾਰੇ ਥੋੜਾ ਜਿਹਾ ਜ਼ਰੂਰ ਦੱਸ ਦਿਓ।
ਹਾਂ, ਕੋਕੋਨਟ ਵਾਟਰ ਦੇਖੋ ਜੀ ਵੈਸੇ ਤਾਂ ਬੜਾ ਵਧੀਆ, ਕਿਉਂਕਿ ਇੱਕ ਤਾਂ ਸਟਰਾਈਲ ਹੁੰਦਾ ਕਿ ਉਹਦੇ ਵਿੱਚ ਕਦੇ ਵੀ ਕੋਈ ਕੀਟਾਣੂ ਨਹੀਂ ਵੜਨਾ, ਤੇ ਇੰਨਾ ਸਟਰਾਈਲ ਹੁੰਦਾ ਵੀ ਤੁਸੀਂ ਹੈਰਾਨ ਹੋਵੋਗੇ ਵੀ ਕਈ ਫੌਜੀ ਜਿਹੜੇ ਕਮਾਂਡੋਜ਼ ਨੇ ਉਹਨੂੰ ਆਈਵੀ ਡ੍ਰਿਪ ਵੀ ਲਾ ਲੈਂਦੇ ਨੇ ਜਦੋਂ ਕੋਈ ਪਾਣੀ ਨਾ ਮਿਲੇ, ਤਾਂ ਇੰਨਾ ਸਟਰਾਈਲ ਹੈ। ਤੇ ਉਹਦੇ ਵਿੱਚ ਨਮਕ ਵੀ ਹੈਗਾ, ਉਹਦੇ 'ਚ ਸੋਡੀਅਮ ਵੀ ਹੈ, ਉਸ 'ਚ ਪੋਟਾਸ਼ੀਅਮ ਵੀ ਹੈ, ਤੋ ਇਹ ਬੜਾ ਵਧੀਆ ਸੋਲੂਸ਼ਨ ਹੈ।
ਹਾਂ, ਪਰ ਮੈਂ ਮੇਰਾ ਖਿਆਲ ਹੈ ਇੱਕ ਹੋਰ ਜਾਣਕਾਰੀ ਜ਼ਰੂਰ ਆਪਾਂ ਸਰੋਤਿਆਂ ਨੂੰ ਦੇ ਦਈਏ ਕਿ ਜਿਹੜੇ ਬਾਜ਼ਾਰ ਵਿੱਚ ਜੋ ਤੁਸੀਂ ਡੱਬਾ ਬੰਦ ਜਾਂ ਬੰਦ ਬੋਤਲਾਂ ਵਿੱਚ ਪੈਕਡ ਲੈਂਦੇ, ਉਸ 'ਚ ਬਹੁਤ ਜ਼ਿਆਦਾ ਮਾਤਰਾ ਵਿੱਚ ਮਿੱਠਾ ਹੁੰਦਾ ਜੇ, ਕਈਆਂ 'ਚ ਬਹੁਤ ਜ਼ਿਆਦਾ ਲੂਣ ਹੁੰਦਾ ਜੇ, ਉਹ ਨਾ ਲਿਓ। ਤਾਜ਼ੀ ਚੀਜ਼ ਵੱਲ ਜ਼ਰੂਰ ਤੁਸੀਂ ਰੁਝਾਨ ਰੱਖੋ। ਤੇ ਇੱਕ ਹੋਰ ਦੱਸੋ ਕਿ ਜੇ ਅਸੀਂ ਜੋ ਜੂਸ ਬਣਾ ਲੈਂਦੇ ਹਾਂ ਮੌਸਮੀ ਦਾ, ਚਕੋਦਰੇ ਦਾ ਜਾਂ ਤੁਸੀਂ ਸੰਤਰਿਆਂ ਦਾ, ਕਿ ਉਹ ਵੀ ਠੀਕ ਰਹੇਗਾ?
ਹਾਂਜੀ ਹਾਂਜੀ, ਬਹੁਤ ਵਧੀਆ ਰਹੇਗਾ, ਖਾਸ ਕਰ ਜੇ ਉਸ 'ਚ ਥੋੜ੍ਹਾ ਜਿਹਾ ਲੂਣ ਪਾ ਲਿਆ ਜਾਏ ਤੇ ਬੜਾ ਅੱਛਾ, ਕਿਉਂਕਿ ਸਾਰਾ ਵੀ ਦਿਨ ਵੀ ਉਹ ਫੋਕਾ ਪਾਣੀ ਨਹੀਂ ਪੀਤਾ ਜਾਂਦਾ। ਸੋ ਚੇਂਜ ਕਰਕੇ ਸੂਪ ਬਣਾ ਲਓ, ਗਾਜਰਾਂ ਦਾ ਸੂਪ ਪਾ ਲਓ, ਜਾਂ ਜਿਵੇਂ ਤੁਸੀਂ ਗੱਲ ਕੀਤੀ ਫਰੂਟ ਜੂਸ ਜਿਹੜਾ ਕਿ ਆਪ ਬਣਾਇਆ ਜਾਏ। ਸੋ ਜਿਵੇਂ ਤੁਸੀਂ ਗੱਲ ਕੀਤੀ ਬਹੁਤ ਵਧੀਆ ਹੈ ਵੀ ਡੱਬਾ ਬੰਦ ਤਾਂ ਨਹੀਂ ਲੈਣਾ, ਤੇ ਆਪ ਬਣਾ ਕੇ ਤੇ ਉਸ 'ਚ ਥੋੜ੍ਹਾ ਜਿਹਾ ਲੂਣ ਪਾ ਕੇ, ਵੱਧ ਵੀ ਨਹੀਂ, ਇਹ ਨਾ ਹੋਏ ਕਿਤੇ ਬਲੱਡ ਪ੍ਰੈਸ਼ਰ ਦਾ ਆਪਣਾ ਜਿਹੜਾ ਕੰਟਰੋਲ ਹੈ ਉਹ ਵੀ ਖਰਾਬ ਹੁੰਦਾ ਰਹੇ।
ਬਸ ਇੱਕ ਆਖਰੀ ਸਵਾਲ ਹੋਰ ਦੱਸ ਦਿਓ ਕਿ ਬਈ ਸਾਡੀਆਂ ਜੋ ਬੇਟੀਆਂ ਨੇ, ਜੋ ਭੈਣਾਂ ਨੇ ਜਾਂ ਸਾਡੀਆਂ ਬਜ਼ੁਰਗ, ਉਹ ਧੁੱਪੇ ਨਿਕਲਣ ਲੱਗਿਆਂ ਸਨਸਕ੍ਰੀਨ ਲੋਸ਼ਨ ਤਾਂ ਜ਼ਰੂਰ ਲਾ ਲੈਂਦੀਆਂ ਨੇ।
ਬਹੁਤ। ਮੈਂ ਮੈਂ ਤੁਸੀਂ ਗੱਲ ਇਹ ਕੀਤੀ ਬੇਟੀਆਂ ਲਈ, ਮੈਂ ਬੇਟੀਆਂ ਲਈ ਕੀ, ਮੈਂ ਹਰ ਕਿਸੇ ਲਈ ਕਵਾਂਗਾ, ਕਿਉਂਕਿ ਇਹ ਜਿਹੜੀ ਧੁੱਪ ਹੈ ਇਹ ਸੋਲਰ ਐਕਟਿਨਿਕ ਕੈਰਾਟਾਈਟਿਸ, ਸਨ ਬਰਨ ਤੇ ਬਹੁਤ ਲੰਬਾ ਐਕਸਪੋਜ਼ਰ ਦੇ ਰਹੇ ਤੇ ਸਕਿਨ ਦਾ, ਚਮੜੀ ਦਾ ਕੈਂਸਰ ਹੋਣ ਦਾ ਵੀ ਖਤਰਾ ਹੁੰਦਾ ਹੈ। ਸੋ ਹਰ ਕਿਸੇ ਨੂੰ ਘੱਟੋ ਘੱਟ ਆਪਣੇ ਦੇਸ਼ ਦੇ ਵਿੱਚ ਐਸ ਪੀ ਐਫ ਪੰਜਾਹ ਦੀ ਘੱਟੋ ਘੱਟ ਸਨਸਕਰੀਨ ਲੋਸ਼ਨ ਤਾਂ ਜ਼ਰੂਰ ਹੀ ਲਾ ਕੇ ਬਾਹਰ ਨਿਕਲਣਾ ਚਾਹੀਦਾ।
ਜੀ, ਫੇਰ ਦੁਹਰਾ ਦਈਏ, ਐਸ ਪੀ ਐਫ ਪੰਜਾਹ ਵਾਲੀ, ਕਿਉਂਕਿ ਬਹੁਤ ਸਾਰੀਆਂ ਬਾਜ਼ਾਰ ਵਿੱਚ ਕਰੀਮਾਂ ਅਵੇਲੇਬਲ ਨੇ, ਕੋਈ ਪੱਚੀ ਦੀ, ਕੋਈ ਵੀਹ ਦੀ, ਕੋਈ ਪੰਦਰਾਂ ਦੀ। ਧਿਆਨ ਰਹੇ ਐਸ ਪੀ ਐਫ ਪੰਜਾਹ ਦੀ। ਤੇ ਫਿਰ ਸਿਰ ਤੇ ਛਤਰੀ ਦੀ ਗੱਲ ਵੀ ਕਰ ਦਈਏ।
ਹਾਂ ਬਿਲਕੁਲ, ਸਿਰ ਤਾਂ ਨਾ ਹੀ ਢੱਕੀਏ, ਸਿਰ ਢੱਕ ਕੇ ਰੱਖੀਏ, ਮਾਫ ਕਰਿਓ, ਸਾਡਾ ਤਾਂ ਸਿਰ ਵੈਸੇ ਢੱਕਿਆ ਰਹਿੰਦਾ, ਸਰਦਾਰਾਂ ਨੂੰ ਇਹ ਤਾਂ ਫਾਇਦਾ ਹੈਗਾ, ਪਰ ਸਿਰ ਢੱਕ ਕੇ ਰੱਖੀਏ ਕਿਉਂਕਿ ਸਿਰ ਨੂੰ ਗਰਮੀ ਨਹੀਂ ਲੱਗਣੀ ਚਾਹੀਦੀ। ਸੋ ਛਤਰੀ ਲੈ ਲਓ ਜਾਂ ਸਿਰ ਤੇ ਕੱਪੜਾ ਲੈ ਲਓ ਤੇ।
ਜਿਹੜੇ ਪੁਰਾਣੇ ਅਸੀਂ।
ਸੋ ਨਿਕਲਣ ਤੋਂ ਪਹਿਲਾਂ ਮੇਰਾ ਖਿਆਲ ਹੈ ਆਪਾਂ ਇੰਨਾ ਕਹਿ ਦਈਏ ਕਿ ਤੁਸੀਂ ਸਿਰ ਢਕੋ, ਜਿਸ ਨਾਲ ਭਾਵੇਂ ਛਤਰੀ ਲੈ ਲਓ ਜਾਂ ਪਾਣੀ ਨਾਲ ਗਿੱਲਾ ਕਰਕੇ ਕੱਪੜਾ ਉਹ ਸਿਰ ਤੇ ਲੈ ਕੇ ਨਿਕਲ ਸਕਦੇ ਹੋ, ਤੇ ਨਾਲ ਬੋਤਲ ਜ਼ਰੂਰ ਰੱਖਿਓ ਤਾਂ ਕਿ ਘਰ ਦਾ ਉਹ ਵੀ ਸਾਦਾ ਪਾਣੀ ਨਹੀਂ, ਸਕੰਜਵੀ ਬਣਾ ਕੇ ਨਾਲ ਲੈ ਕੇ ਜਾਓ, ਇਹ ਪੀਂਦੇ ਰਹੋ ਤੇ ਖੁਸ਼ ਰਹੋ, ਆਬਾਦ ਰਹੋ। ਅਸੀਂ ਦੁਆ ਕਰਦੇ ਹਾਂ ਤੁਹਾਡੇ ਸਾਰਿਆਂ ਲਈ। ਕੁਝ ਆਖਰੀ ਸ਼ਬਦ?
Thank you.